ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਸੁਖਬੀਰ ਸਿੰਘ ਬਾਦਲ ਕਈ ਵਾਰ ਅਜਿਹੇ ਬਿਆਨ ਦੇ ਚੁੱਕੇ ਨੇ ਜਿਨ੍ਹਾਂ ਦੇ ਕਰਕੇ ਉਹ ਜੱਗ ਹਸਾਈ ਦਾ ਕੇਂਦਰ ਆਪ ਬਣੇ ਨੇ। ਕਈ ਵਾਰ ਉਹ ਆਪ ਮੰਚਾਂ ਤੋਂ ਕਹਿ ਚੁੱਕੇ ਨੇ ਕਿ ਪੰਜਾਬ ਦੇ ਵਿੱਚ ਸਭ ਤੋਂ ਘਟੀਆ ਪਾਰਟੀ ਅਕਾਲੀ ਦਲ ਬਾਦਲ ਹੈ ਤੇ ਬਾਅਦ ਦੇ ਵਿੱਚ ਆਪਣੀ ਗੱਲ ਦੇ ਵਿੱਚ ਸੁਧਾਰ ਕਰਦੇ ਹੋਏ ਨਜ਼ਰ ਆਉਂਦੇ ਨੇ ਤੇ ਕਈ ਵਾਰ ਮੰਚ ਤੋਂ ਇੱਥੇ ਤੱਕ ਕਹਿ ਦਿੰਦੇ ਨੇ ਕਿ ਬਾਦਲ ਸਾਹਿਬ ਉਹਨਾਂ ਦੇ ਪਿਤਾ ਸਮਾਨ ਨੇ। ਤੇ ਕੁਝ ਅਜਿਹੀਆਂ ਹੀ ਗੱਲਾਂ ਨੂੰ ਲੈ ਕੇ ਕੈਬਨਿਟ ਮਿਨਿਸਟਰ Sukhjinder Singh Randhawa ਨੇ ਲਈ Sukhbir badal ਦੇ ਉੱਤੇ ਰੱਜ ਕੇ ਚੁਟਕੀ ਤੇ ਕਿਹਾ ਪੰਜਾਬ ਦੀ ਆਵਾਮ ਇਹਨਾਂ ਨੂੰ ਪੂਰੀ ਤਰ੍ਹਾਂ ਨਕਾਰ ਚੁੱਕੀ ਹੈ ਤੇ ਹੁਣ ਇਹ ਬੋਂਦਲ ਗਏ ਨੇ, ਇਹਨਾਂ ਨੂੰ ਘਰੇ ਬੈਠ ਜਾਣਾ ਚਾਹੀਦਾ। ਹੋਰ ਕੀ ਕੁਝ ਕਿਹਾ ਤੁਸੀਂ ਆਪ ਸੁਣ ਲਵੋ।
Sukhbir badal ਅੱਜ ਕੱਲ੍ਹ ਮਾਝੇ 'ਚ ਡੇਰੇ ਲਾਈ ਬੈਠੇ ਨੇ, ਕਦੀ ਕਿਤੇ ਜਾ
ਉਹ ਕਿਤੇ ਡੇਰੇ ਲਾ ਲੇ, ਉਹ ਤੇ ਆ ਇਹ ਉਹਦਾ ਉਹਦਾ ਜਿਹੜਾ ਉਹਨੂੰ ਤੇ ਪਤਾ ਹੀ ਨਹੀਂ ਲੱਗਦਾ ਬੋਲਣ ਲੱਗਾ ਤੇ ਡੈਥ ਜੇ ਕਹਿੰਦਾ ਡੈਥ ਸਰਟੀਫਿਕੇਟ ਤੇ ਵੀ ਆਪੇ ਹੀ ਸਾਈਨ ਕਰ ਲਓ ਉਹਨੂੰ, ਤੇ ਹੁਣ ਉਹ ਕਮਲਾ ਹੋ ਗਿਆ, ਬੌਂਦਲ ਗਿਆ। ਉਹਨੂੰ ਚਾਹੀਦਾ ਕਿ ਘਰ ਬੈਠ ਕੇ ਉਹ ਆਪਣਾ ਜਿਹੜਾ ਨਾ ਜਿਹੜਾ ਉਹਨੇ ਪਸ਼ਚਾਤਾਪ ਪਸ਼ਚਾਤਾਪ ਕਰੇ ਕਿ ਜਿਹੜਾ ਗੁਰੂ ਸਾਹਿਬ ਨੇ ਜੋ ਉਹਨਾਂ ਨੇ ਕੀਤਾ, ਜੋ ਉਹਨਾਂ ਨੇ ਕਾਤਲਾਂ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਆ, ਇਹਨਾਂ ਨੂੰ ਗੁਰੂ ਨੇ ਹੀ ਸਮੱਤ ਬਖਸ਼ਣੀ ਆ। ਤੇ ਇਹਨੂੰ ਘਰ ਬੈਠ ਕੇ ਤੇ ਜਿਹੜਾ ਤੁਰਿਆ ਫਿਰਦਾ ਇਹ ਲੋਕਾਂ ਨੇ ਹੀ ਬਿਠਾ ਦੇਣਾ। ਇਹਦੇ 'ਚ ਆਪਾਂ ਨੂੰ ਕੋਈ ਇਹਦੇ ਬਾਰੇ ਬਹੁਤੀ ਸੋਚਣ ਦੀ। ਤੁਹਾਨੂੰ ਮੈਂ ਪ੍ਰੈਸ ਵਾਲੇ ਨੂੰ ਅਪੀਲ ਕਰਦਾ ਕਿ ਜਿਹੜੇ ਉਹਦੇ ਜੁਮਲੇ ਨੇ ਤਾਂ ਜਾਂ ਜਿਹੜਾ ਪੁੱਠਾ ਸਿੱਧਾ ਬੋਲ ਜਾਂਦਾ ਮੇਰੇ ਪਿਤਾ ਸਮਾਨ ਬਾਦਲ ਸਾਹਿਬ, ਤੇ ਜਿਹਨੂੰ ਆਪਣੇ ਬਾਪ ਦਾ ਨਹੀਂ ਪਤਾ, ਜਿਹਨੂੰ ਇਹ ਨਹੀਂ ਪਤਾ ਕਿ ਮੈਂ ਆਪਣੇ ਸਾਈਨ ਡੈਥ ਜਿਹੜੀ ਸਰਟੀਫਿਕੇਟ ਤੇ ਆਪੇ ਹੁਣ ਤੋਂ ਅਟੈਸਟੇਸ਼ਨ ਕਰੋਗੇ, ਤੇ ਉਸ ਬੰਦੇ ਦਾ ਆਪਾਂ ਨਾ ਹੀ ਕਾਹਨੂੰ ਲੈਣਾ। ਤੇ ਤੁਹਾਨੂੰ ਇਹ ਹੈ ਕਿ ਇਹ ਜੀਜੇ ਸਾਲੇ ਨੂੰ ਥੋੜ੍ਹਾ ਜਿਹਾ ਪ੍ਰੈਸ ਵਾਲੇ ਤੁਸੀਂ ਵੀ ਪੰਜਾਬ ਤੇ ਥੋੜ੍ਹਾ ਜਿਹਾ ਰਹਿਮ ਕਰੋ।
ਜੀ ਹਾਂ, ਸੁਖਬੀਰ ਸਿੰਘ ਬਾਦਲ ਬਿਲਕੁਲ ਉਹੀ ਨੇ ਜਿਨ੍ਹਾਂ ਨੇ ਬੀਤੇ ਦਿਨੀ ਪ੍ਰੈਸ ਕਾਨਫਰੰਸ ਕਰਕੇ ਇਹ ਗੱਲ ਕਹੀ ਸੀ, ਹੁਣ ਤੁਹਾਨੂੰ ਡੈਥ ਸਰਟੀਫਿਕੇਟ ਵਾਸਤੇ ਥਾਂ ਥਾਂ ਧੱਕੇ ਖਾਣ ਦੀ ਲੋੜ ਨਹੀਂ ਹੈ, ਸਾਡੀ ਸਰਕਾਰ ਨੇ ਬਹੁਤ ਵਧੀਆ ਕਾਰਜ ਕੀਤੇ ਨੇ ਤੇ ਤੁਸੀਂ ਆਪਣਾ ਡੈਥ ਸਰਟੀਫਿਕੇਟ ਆਪ ਅਪਲਾਈ ਕਰ ਸਕਦੇ ਹੋ, ਸਾਈਨ ਕਰਕੇ ਤੁਸੀਂ ਆਪ ਆਪਣਾ ਡੈਥ ਸਰਟੀਫਿਕੇਟ ਲੈ ਸਕਦੇ ਹੋ। ਹੁਣ ਕੋਈ ਪੁੱਛੇ ਜਿਹੜਾ ਇਨਸਾਨ ਮਰ ਗਿਆ ਆਪਣਾ ਡੈਥ ਸਰਟੀਫਿਕੇਟ ਆਪ ਕਿੱਦਾਂ ਲੈਣ ਜਾਵੇ? ਵੈਲ, ਹੋ ਸਕਦਾ ਹੈ ਕਿ ਦੋ ਹਜ਼ਾਰ ਉੱਨੀ ਦੀਆਂ ਚੋਣਾਂ ਦਾ ਜ਼ਿਆਦਾ ਪ੍ਰੈਸ਼ਰ ਹੋ ਗਿਆ ਹੋਵੇ ਸੁਖਬੀਰ ਸਿੰਘ ਬਾਦਲ ਜੀ ਉੱਤੇ। ਵੈਲ, ਆਉਣ ਵਾਲਾ ਵਕਤ ਹੀ ਇਹ ਤਾਂ ਦੱਸੇਗਾ ਕਿ ਆਖਿਰ ਪੰਜਾਬ ਦੀ ਸਿਆਸਤ ਦਾ ਊਂਠ ਇਸ ਵਾਰ ਕਿਸ ਕਰਵਟ ਬੈਠਦਾ ਹੈ, ਕਿਉਂਕਿ ਆਮ ਆਦਮੀ ਪਾਰਟੀ ਆਪਣੇ ਵੱਲੋਂ ਵਾਹ ਲਾ ਰਹੀ ਹੈ ਤੇ ਅਗਰ ਦੂਜੇ ਪਾਸੇ ਗੱਲ ਕੀਤੀ ਜਾਵੇ ਅਕਾਲੀ ਭਾਜਪਾ ਦੀ, ਤੇ ਅਕਾਲੀ ਭਾਜਪਾ ਨੂੰ ਪੰਜਾਬ ਦੀ ਆਵਾਮ ਪਹਿਲਾਂ ਹੀ ਨਕਾਰਦੀ ਹੋਈ ਨਜ਼ਰ ਆ ਰਹੀ ਹੈ। ਬਚੀ ਕਾਂਗਰਸ ਅਤੇ ਤੀਜੀ ਧਿਰ ਮਹਾਗਠਬੰਧਨ, ਤੇ ਹੁਣ ਵੇਖਣਾ ਇਹ ਹੋਵੇਗਾ ਕਿ ਕਾਂਗਰਸ ਤੇ ਮਹਾਗਠਬੰਧਨ ਦੇ ਵਿੱਚੋਂ ਪੰਜਾਬ ਦੀ ਸਿਆਸਤ ਦੇ ਵਿੱਚ ਕੌਣ ਬਾਜ਼ੀ ਮਾਰਦਾ ਹੈ ਜਾਂ ਅਕਾਲੀ ਭਾਜਪਾ ਗਠਬੰਧਨ ਅਤੇ ਆਮ ਆਦਮੀ ਪਾਰਟੀ ਵੀ ਕੁਝ ਕਰਦੀ ਹੈ। ਤੇ ਆਉਣ ਵਾਲੀਆਂ ਚੋਣਾਂ ਦੀਆਂ ਇਹ ਤੇਰਾਂ ਸੀਟਾਂ ਕਿਸ ਕਿਸ ਵਿੱਚ ਵੰਡੀਆਂ ਜਾਂਦੀਆਂ ਨੇ, ਇਹ ਆਉਣ ਵਾਲਾ ਵਕਤ ਹੀ ਤੈਅ ਕਰੇਗਾ। ਤੁਸੀਂ ਸਭ ਇਸ ਮਸਲੇ ਉੱਤੇ ਕੀ ਸੋਚਦੇ ਹੋ, ਆਪਣੇ ਵਿਚਾਰ ਨੀਚੇ ਕਮੈਂਟਸ ਦੇ ਵਿੱਚ ਜ਼ਰੂਰ ਦੇਣਾ। ਵੀਡੀਓ ਚੰਗੀ ਲੱਗੀ ਹੋਵੇ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ।